ਮਾਨ ਕੈਬਨਿਟ ਦੇ ਵਿੱਚ ਵੱਡਾ ਫੇਰ ਬਦਲ ਹੋਣ ਜਾ ਰਿਹਾ ਹੈ। ਮਾਨ ਕੈਬਨਿਟ ਦੇ ਵਿੱਚ ਚਾਰ ਨਵੇਂ ਮੰਤਰੀ ਸ਼ਾਮਲ ਹੋਣਗੇ, ਤਾਂ ਚਾਰ ਪੁਰਾਣੇ ਚਿਹਰਿਆਂ ਨੇ ਅਸਤੀਫਾ ਦੇ ਦਿੱਤਾ ਹੈ। ਅੱਜ ਸ਼ਾਮ 5 ਵਜੇ ਦੱਸ ਦਈਏ ਕਿ ਨਵੇਂ ਮੰਤਰੀ ਸਹੁੰ ਚੁੱਕਣਗੇ, ਤਾਂ ਬਰਿੰਦਰ ਕੁਮਾਰ ਗੋਇਲ, ਮਹਿੰਦਰ ਭਗਤ ਦੀ ਕੈਬਨਿਟ ਦੇ ਵਿੱਚ ਐਂਟਰੀ ਹੋ ਰਹੀ ਹੈ। ਇਸ ਤੋਂ ਇਲਾਵਾ ਹਰਦੀਪ ਸਿੰਘ ਮੁੰਡੀਆਂ ਅਤੇ ਤਰਨਪ੍ਰੀਤ ਸਿੰਘ ਸੌਂਦ ਮੰਤਰੀ ਬਣਨਗੇ। ਤਾਂ ਇਹ ਚਾਰ ਚਿਹਰੇ ਜਿਹੜੇ ਨੇ, ਉਹਨਾਂ ਦੇ ਨਾਂ ਲਗਭਗ ਫਾਈਨਲ ਨੇ। ਤਾਂ ਕੈਬਨਿਟ ਦੇ ਚਾਰ ਮੰਤਰੀਆਂ ਦਾ ਅਸਤੀਫਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਉਹਨਾਂ ਨੇ ਅਸਤੀਫਾ ਦਿੱਤਾ। ਇਸ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਨੇ, ਬਲਕਾਰ ਸਿੰਘ ਨੇ। ਹਾਲਾਂਕਿ ਬਲਕਾਰ ਸਿੰਘ ਦਾ ਜ਼ਿਕਰ ਕੀਤਾ ਜਾਵੇ ਤਾਂ ਸ਼ੁਰੂਆਤ ਤੋਂ ਹੀ ਮੰਤਰੀ ਨਹੀਂ ਸਨ, ਵਿਚਕਾਰ ਜਦੋਂ ਫੇਰ ਬਦਲ ਹੋਇਆ ਸੀ ਤਾਂ ਉਸ ਸਮੇਂ ਇਹਨਾਂ ਨੂੰ ਜਿਹੜਾ ਮੰਤਰੀ ਹੈ ਉਹ ਅਹੁਦਾ ਦਿੱਤਾ ਗਿਆ ਸੀ, ਤਾਂ ਹੁਣ ਉਹਨਾਂ ਦੀ ਵੀ ਛੁੱਟੀ ਹੋ ਗਈ ਹੈ। ਅਨਮੋਲ ਗਗਨ ਮਾਨ ਅਤੇ ਜੋੜਾ ਮਾਜਰਾ ਵੀ ਕੈਬਨਿਟ ਤੋਂ ਬਾਹਰ ਨੇ। ਤਾਂ ਅਨਮੋਲ ਗਗਨ ਮਾਨ ਦੇ ਕੋਲ ਸੈਰ ਸਪਾਟਾ ਵਿਭਾਗ ਸੀ। ਚੇਤਨ ਸਿੰਘ ਜੋੜਾ ਮਾਜਰਾ ਦਾ ਜ਼ਿਕਰ ਕੀਤਾ ਜਾਏ, ਸ਼ੁਰੂਆਤ ਦੇ ਵਿੱਚ ਸਿਹਤ ਮੰਤਰੀ ਦਾ ਵਿਭਾਗ ਬਹੁਤ ਅਹਿਮ ਡਿਪਾਰਟਮੈਂਟ ਜਿਹੜਾ ਇਹਨਾਂ ਨੂੰ ਦਿੱਤਾ ਗਿਆ ਸੀ, ਪਰ ਜਿਸ ਤਰੀਕੇ ਦੇ ਨਾਲ ਕੰਟਰੋਵਰਸੀ ਹੋਈ ਔਰ ਕਾਫੀ ਜ਼ਿਆਦਾ ਅਸੀਂ ਕਹਿ ਲਈਏ ਕਿ ਇੱਕ ਦੋ ਅਜਿਹੇ ਮਾਮਲੇ ਆਏ ਸਾਹਮਣੇ, ਜਿਸ ਤੋਂ ਬਾਅਦ ਉਹਨਾਂ ਨੂੰ ਡਿਪਾਰਟਮੈਂਟ ਉਹਨਾਂ ਦਾ ਜ਼ਰੂਰ ਚੇਂਜ ਕਰ ਦਿੱਤਾ ਗਿਆ, ਪਰ ਕੈਬਨਿਟ ਮੰਤਰੀ ਸਨ ਔਰ ਹੁਣ ਉਹ ਕੈਬਨਿਟ ਤੋਂ ਵੀ ਬਾਹਰ ਹੋ ਗਏ ਨੇ। ਤਾਂ ਚਾਰ ਚਿਹਰੇ ਨੇ ਜਿਹੜੇ ਕੈਬਨਿਟ ਤੋਂ ਬਾਹਰ ਹੋਏ ਨੇ, ਜਿਸ ਤੋਂ ਬਾਅਦ ਹੁਣ ਚਾਰ ਨਵੇਂ ਚਿਹਰਿਆਂ ਦੀ ਜਿਹੜੀ ਹੈ ਉਹ ਐਂਟਰੀ ਹੋ ਰਹੀ ਹੈ। ਤਾਂ ਅਜਿਹੇ ਦੇ ਵਿੱਚ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਏ, ਮਹਿੰਦਰ ਭਗਤ ਹੋਰਾਂ ਨੇ ਜਾਣਕਾਰੀ ਦੇ ਦਿੱਤੀ ਸੀ ਕਿ ਆਖਿਰਕਾਰ ਉਹਨਾਂ ਨੂੰ ਸੀਐਮ ਸਾਹਿਬ ਦਾ ਆਪ ਫੋਨ ਆਇਆ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹ ਕੈਬਨਿਟ ਦਾ ਹਿੱਸਾ ਬਣ ਰਹੇ ਨੇ। ਬਰਿੰਦਰ ਕੁਮਾਰ ਗੋਇਲ ਦਾ ਜ਼ਿਕਰ ਕੀਤਾ ਜਾਏ, ਉਹਨਾਂ ਨੇ ਕਿਹਾ ਕਿ ਆਫੀਸ਼ੀਅਲੀ, ਇਹ ਕੱਲ ਦੀ ਗੱਲ ਹੈ ਜਦੋਂ ਕੱਲ ਰਾਤ ਜਿਹੜਾ ਹੈ ਗੱਲਬਾਤ ਹੋਈ ਹੈ। ਤਾਂ ਤਸਵੀਰ ਦਿਖਾ ਰਹੇ ਹਾਂ, ਨਵੀਂ ਟੀਮ ਜਿਹੜੀ ਹੈ ਉਹ ਬਣੀ ਹੈ ਔਰ ਬਰਿੰਦਰ ਕੁਮਾਰ ਗੋਇਲ ਲਹਿਰਾ ਗਾਗਾ ਤੋਂ ਵਿਧਾਇਕ ਨੇ ਜਿਨ੍ਹਾਂ ਦੀ ਐਂਟਰੀ ਹੋ ਰਹੀ ਹੈ। ਮਹਿੰਦਰ ਭਗਤ ਜਲੰਧਰ ਵੈਸਟ ਤੋਂ, ਜੋ ਹਾਲ ਹੀ ਦੇ ਵਿੱਚ ਜ਼ਿਮਨੀ ਚੋਣ ਜਿੱਤੇ ਨੇ, ਉਹਨਾਂ ਦੀ ਐਂਟਰੀ ਹੋ ਰਹੀ ਹੈ। ਹਰਦੀਪ ਸਿੰਘ ਮੁੰਡੀਆਂ ਸਾਹਨੇਵਾਲ ਤੋਂ ਵਿਧਾਇਕ ਨੇ ਔਰ ਇਸ ਤੋਂ ਇਲਾਵਾ ਤਰਨਪ੍ਰੀਤ ਸਿੰਘ ਸੌਂਦ ਖੰਨਾ ਤੋਂ ਵਿਧਾਇਕ ਨੇ। ਤਾਂ ਇਹ ਦੋਵੇਂ ਨਵੇਂ ਚਿਹਰੇ ਨੇ ਔਰ ਇਹ ਕੁੱਲ ਮਿਲਾ ਕੇ ਜੇਕਰ ਅਸੀਂ ਇਹ ਕਹੀਏ ਕਿ ਸਿਰਫ ਮਹਿੰਦਰ ਭਗਤ ਨੂੰ ਛੱਡ ਕੇ ਜਿਹੜੇ ਬਾਕੀ ਦੇ ਤਿੰਨ ਚਿਹਰੇ ਨੇ, ਇਹਨਾਂ ਦੇ ਆਪਣੇ ਹਲਕੇ ਤੋਂ ਜ਼ਿਆਦਾ ਲੋਕ ਨਹੀਂ ਸੀ ਜਾਣਦੇ, ਕਿਉਂਕਿ 92 ਵਿਧਾਇਕ ਜਿਹੜੇ ਚੁਣੇ ਗਏ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਦੂਸਰੀ ਵਾਰ ਦੇ ਵਿਧਾਇਕ ਸਨ, ਉਹਨਾਂ ਨੂੰ ਤਾਂ ਸ਼ਾਇਦ ਸਾਰਾ ਪੰਜਾਬ ਜਿਹੜਾ ਹੈ ਉਹ ਜ਼ਰੂਰ ਜਾਣਦਾ ਹੈ, ਸਾਰੇ ਲੋਕ ਜਾਣਦੇ ਨੇ, ਪਰ ਜਿਹੜੇ ਬਾਕੀ ਦੇ ਜਿਹੜੇ ਚਿਹਰੇ ਨੇ ਉਹਨਾਂ ਨੂੰ ਨਹੀਂ ਜਾਣਦੇ ਸਨ। ਤਾਂ ਹੁਣ ਇਹ ਅਸੀਂ ਦਿਖਾ ਰਹੇ ਹਾਂ ਕਿ ਚਾਰ ਜਿਹੜੇ ਨਾਂ ਐਂਟਰ ਹੋਏ ਨੇ ਔਰ ਹੁਣ ਆਊਟ ਕੌਣ ਕੌਣ ਹੋਇਆ? ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਜਿਹੜਾ ਹੈ ਉਹਨਾਂ ਨੇ ਦੇ ਦਿੱਤਾ ਹੈ, ਉਹਨਾਂ ਦਾ ਰਿਜ਼ਾਈਨ ਆ ਚੁੱਕਿਆ ਹੈ। ਬਲਕਾਰ ਸਿੰਘ, ਲੋਕਲ ਬਾਡੀ ਵਿਭਾਗ ਇਹਨਾਂ ਨੂੰ ਦਿੱਤਾ ਗਿਆ, ਬਹੁਤ ਅਹਿਮ ਡਿਪਾਰਟਮੈਂਟ ਸੀਗਾ, ਪਰ ਹੁਣ ਇਹ ਰਿਜ਼ਾਈਨ ਕਰ ਚੁੱਕੇ ਨੇ, ਯਾਨੀ ਕਿ ਆਊਟ ਹੋ ਚੁੱਕੇ ਨੇ। ਅਨਮੋਲ ਗਗਨ ਮਾਨ, ਦੱਸ ਦਈਏ ਕਿ ਦੂਜੇ, ਕਿਉਂਕਿ ਦੋ ਹੀ ਮਹਿਲਾ ਮੰਤਰੀ ਨੇ ਕੈਬਨਿਟ ਦੇ ਵਿੱਚ ਸਨ ਔਰ ਉਸ ਦੇ ਵਿੱਚੋਂ ਅਨਮੋਲ ਮਾਨ ਨੇ ਵੀ ਅਸਤੀਫਾ ਦੇ ਦਿੱਤਾ, ਜਿਸ ਤੋਂ ਬਾਅਦ ਹੁਣ ਇੱਕ ਹੀ ਮਹਿਲਾ ਮੰਤਰੀ ਬਾਕੀ ਬਚੇ ਨੇ। ਔਰ ਇਸ ਤੋਂ ਇਲਾਵਾ ਚੇਤਨ ਸਿੰਘ ਜੋੜਾ ਮਾਜਰਾ ਦਾ ਜ਼ਿਕਰ ਕੀਤਾ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਫਰੀਦਕੋਟ ਦੇ ਵਿੱਚ ਵੀਸੀ ਦੇ ਨਾਲ ਅਸੀਂ ਕਹਿ ਲਈਏ ਕਿ ਉਸ ਸਮੇਂ ਪੰਗਾ ਪਿਆ, ਉਸ ਸਮੇਂ ਵਿਵਾਦ ਸਾਹਮਣੇ ਆਇਆ, ਤਾਂ ਜਿਸ ਤੋਂ ਬਾਅਦ ਉਹਨਾਂ ਤੋਂ ਸਿਹਤ ਵਿਭਾਗ ਲੈ ਲਿਆ ਗਿਆ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਦੂਸਰੇ ਡਿਪਾਰਟਮੈਂਟ ਦੇ ਦਿੱਤੇ ਗਏ ਸਨ। ਬਹੁਤ ਵਾਰ ਰੀਸ਼ਫਲਿੰਗ ਹੋਈ ਹੈ, ਬੇਸ਼ੱਕ ਉਹ ਡਿਪਾਰਟਮੈਂਟਸ ਚੇਂਜ ਹੋਏ ਹੋਣ ਜਾਂ ਫਿਰ ਨਵੇਂ ਚਿਹਰੇ ਦੀ ਐਂਟਰੀ ਹੋਏ, ਪੁਰਾਣੇ ਚਿਹਰੇ ਜਿਹੜੇ ਆਊਟ ਕੀਤੇ ਹੋਣ, ਤਾਂ ਅਜਿਹਾ ਹੁਣ ਫਿਰ ਤੋਂ ਹੋ ਰਿਹਾ ਹੈ। ਇਹ ਚਾਰ ਚਿਹਰੇ ਜਿਹੜੇ ਨੇ ਉਹ ਜਾ ਰਹੇ ਨੇ ਕੈਬਨਿਟ ਤੋਂ, ਯਾਨੀ ਕਿ ਹੁਣ ਕੈਬਨਿਟ ਦੇ ਵਿੱਚ ਸਾਨੂੰ ਨਜ਼ਰ ਨਹੀਂ ਆਉਣਗੇ। ਇਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਖਰੜ ਤੋਂ ਵਿਧਾਇਕਾ ਅਨਮੋਲ ਗਗਨ ਮਾਨ ਦੇ ਵੱਲੋਂ ਵੀ ਰਿਜ਼ਾਈਨ ਕਰ ਦਿੱਤਾ ਗਿਆ ਹੈ। ਬ੍ਰਹਮ ਸ਼ੰਕਰ ਜਿੰਪਾ, ਇਸ ਤੋਂ ਇਲਾਵਾ ਬਲਕਾਰ ਸਿੰਘ ਲੋਕਲ ਬਾਡੀ ਵਿਭਾਗ ਸੀ, ਤਾਂ ਇਹ ਚਾਰੋਂ ਜਿਹੜੇ ਨੇ ਆਊਟ ਹੋ ਚੁੱਕੇ ਨੇ, ਚਾਰ ਨਵੇਂ ਚਿਹਰੇ ਆ ਰਹੇ ਨੇ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਜਦੋਂ ਰੀਸ਼ਫਲਿੰਗ ਹੋਏ ਕੈਬਨਿਟ ਦੇ ਵਿੱਚ ਔਰ ਇਹ ਚਾਰ ਨਾਂ ਜਿਹੜੇ ਨੇ ਉਹ ਤੈਅ ਹੋ ਚੁੱਕੇ ਨੇ ਕਿ ਕਿਹੜੇ ਆ ਰਹੇ ਨੇ। ਕੁਝ ਅੱਜ ਦਾ ਪ੍ਰੋਗਰਾਮ ਰਹਿਣ ਵਾਲਾ ਹੈ, ਹੋਰ ਕੀ ਕੁਝ ਅਹਿਮ ਜਾਣਕਾਰੀ ਅਸੀਂ ਕਹਿ ਲਈਏ ਕਿ ਰਾਤੋਂ ਰਾਤ ਅਪਡੇਟ ਹੋਈ ਹੈ?
ਦੇਖੋ, 5 ਵਜੇ ਦਾ ਸਮਾਂ ਜਿਹੜਾ ਵਾ ਰਾਜਪਾਲ ਭਵਨ ਰੱਖਿਆ ਗਿਆ। 5 ਵਜੇ ਉਹ ਜਿਹੜੀ ਹੈ ਇਹਨਾਂ ਚਾਰ ਮੰਤਰੀਆਂ ਨੂੰ ਦਵਾਈ ਜਾਣੀ ਹੈ। ਹਾਲਾਂਕਿ ਡਾਕਟਰ ਰਵਜੋਤ ਹੋਰਾਂ ਦਾ ਨਾਮ ਵੀ ਚਰਚਾ ਦੇ ਵਿੱਚ ਸੀਗਾ, ਲੇਕਿਨ ਜਿਹੜੀ ਸੀਐਮ ਦਫ਼ਤਰ ਦੇ ਵੱਲੋਂ ਕਨਫਰਮੇਸ਼ਨ ਮਿਲੀ ਹੈ, ਉਹਨਾਂ ਦੇ ਵਿੱਚ ਇਹ ਚਾਰ ਨਾਮਾਂ ਦੇ ਉੱਤੇ ਕਨਫਰਮੇਸ਼ਨ ਮਿਲੀ ਹੈ, ਜਿਸ ਦੇ ਵਿੱਚ ਮਹਿੰਦਰ ਭਗਤ ਦਿੱਲੀ ਗਏ ਹੋਏ ਸੀਗੇ, ਅੱਜ 12 ਵਜੇ ਦੇ ਕਰੀਬ ਦਿੱਲੀ ਤੋਂ ਵਾਪਸ ਆ ਜਾਣਗੇ। ਔਰ ਮਹਿੰਦਰ ਭਗਤ ਬੇਹੱਦ ਖੁਸ਼ ਸੀਗੇ ਕਿ ਉਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲ ਗਈ। ਉਹਨਾਂ ਨੇ ਕਿਹਾ ਕਿ ਜਦੋਂ ਇਲੈਕਸ਼ਨ ਲੜਿਆ ਜਾ ਰਿਹਾ ਸੀ, ਉਸ ਵੇਲੇ ਮੁੱਖ ਮੰਤਰੀ ਨੇ ਇਸ ਗੱਲ ਦਾ ਐਲਾਨ ਕੀਤਾ ਸੀ। ਦੂਸਰਾ ਇਹ ਹੈ ਕਿ ਲੁਧਿਆਣੇ ਨੂੰ ਬੜੀ ਤਰਜੀਹ ਦਿੱਤੀ ਗਈ ਹੈ। ਦੋ ਜਿਹੜੇ ਵਿਧਾਇਕ ਸੀਗੇ, ਚਾਹੇ ਖੰਨੇ ਤੋਂ ਹੋਣ ਚਾਹੇ ਸਾਹਨੇਵਾਲ ਤੋਂ ਹੋਣ, ਹਰਦੀਪ ਸਿੰਘ ਮੁੰਡੀਆਂ ਦੀ ਗੱਲ ਕੀਤੀ ਜਾਵੇ ਜਾਂ ਤਰਨਪ੍ਰੀਤ ਸੋਂਦ ਹੋਰਾਂ ਦੀ ਗੱਲ ਕੀਤੀ ਜਾਵੇ, ਇਹਨਾਂ ਨੂੰ ਕੈਬਨਿਟ ਦੇ ਵਿੱਚ ਹੁਣ ਵਜ਼ੀਰੀ ਦੇ ਵਿੱਚ ਸ਼ਾਮਲ ਹੋਣਗੇ। ਕੱਲ ਤੱਕ ਇਹ ਵਿਧਾਨ ਸਭਾ ਦੇ ਅੰਦਰ ਜਾਂ ਫਿਰ ਸਚਿਵਾਲੇ ਦੇ ਅੰਦਰ ਮੰਤਰੀਆਂ ਨੂੰ ਆਪਣੇ ਇਲਾਕੇ ਦੇ ਕੰਮ ਦੇ ਹੋਏ ਨਜ਼ਰ ਆਉਂਦੇ ਸੀਗੇ, ਲੇਕਿਨ ਇਹਨਾਂ ਦੀ ਇੱਕ ਲੋਟਰੀ ਕਹਿ ਸਕਦੇ ਹਾਂ ਕਿ ਖੁੱਲੀ ਹੈ। ਦੂਸਰਾ ਇਹ ਵੀ ਹੈ ਕਿ ਜਿੱਥੇ ਇਹਨਾਂ ਘਰਾਂ ਦੇ ਵਿੱਚ ਖੁਸ਼ੀ ਜਾਂ ਢੋਲ ਵੱਜ ਰਹੇ ਨੇ, ਉੱਥੇ ਹੀ ਕਿਤੇ ਗਮ ਵੀ ਜਿਹੜੇ ਨੇ ਉਹ ਨਜ਼ਰ ਆਉਣਗੇ, ਚਾਹੇ ਬ੍ਰਹਮ ਸ਼ੰਕਰ ਜਿੰਪਾ ਦੀ ਗੱਲ ਕੀਤੀ ਜਾਵੇ, ਚਾਹੇ ਚੇਤਨ ਸਿੰਘ ਜੋੜਾ ਮਾਜਰਾ ਦੀ ਗੱਲ ਕੀਤੀ ਜਾਵੇ, ਕਿਉਂਕਿ ਬੜੇ ਅਹਿਮ ਤੇ ਵੱਡੇ ਮਹਿਕਮੇ ਇਹਨਾਂ ਦੇ ਕੋਲ ਸੀਗੇ। ਸਿਰਫ ਇੰਨਾ ਹੀ ਨਹੀਂ ਹੈ, ਜਾਣਕਾਰੀ ਇਹ ਵੀ ਮਿਲਦੀ ਹੈ ਕਿ ਜਿਹੜੀ ਮੌਜੂਦਾ ਕੈਬਨਿਟ ਹੈ ਉਸ ਦੇ ਵਿੱਚ ਜਿਹੜੇ ਮੰਤਰੀ ਨੇ ਉਹਨਾਂ ਦੇ ਵੀ ਕਈਆਂ ਦੇ ਜਿਹੜੇ ਮਹਿਕਮੇ ਨੇ ਉਹ ਰਿਸ਼ਫਲ ਕੀਤੇ ਜਾ ਸਕਦੇ ਆ, ਉਹਨਾਂ ਦੇ ਵਿੱਚ ਤਬਦੀਲੀ ਕੀਤੀ ਜਾ ਸਕਦੀ ਹੈ। ਮਾਝੇ ਦੇ ਇੱਕ ਮੰਤਰੀ ਦਾ ਭਾਰ ਜਿਹੜਾ ਵਾ ਉਹ ਘੱਟ ਕੀਤਾ ਜਾ ਸਕਦਾ ਹੈ। ਇਹ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਅੱਜ 5 ਵਜੇ ਰਾਜਪਾਲ ਭਵਨ ਦੇ ਵਿੱਚ ਇਹਨਾਂ ਮੰਤਰੀਆਂ ਨੂੰ ਜਿਹੜੀ ਹੈ ਉਹ ਦਵਾਈ ਜਾਏਗੀ।
ਜੀ, ਇਹ ਜ਼ਰੂਰੀ ਹੈ ਪੰਕਜ ਕਿ ਚਾਰ ਜਿਹੜੇ ਆਊਟ ਹੋਏ ਨੇ ਮੰਤਰੀ ਬ੍ਰਹਮਸ਼ੰਕਰ ਜਿੰਪਾ, ਬਲਕਾਰ ਸਿੰਘ, ਕਿਉਂਕਿ ਹੁਣੇ-ਹੁਣੇ ਥੋੜੇ ਸਮੇਂ ਪਹਿਲਾਂ ਹੀ ਇਹਨਾਂ ਦੀ ਐਂਟਰੀ ਹੋਈ ਸੀ ਬਲਕਾਰ ਸਿੰਘ ਦੀ, ਲੋਕਲ ਬਾਡੀ ਵਿਭਾਗ ਇਹਨਾਂ ਨੂੰ ਦਿੱਤਾ ਗਿਆ, ਬਹੁਤ ਅਹਿਮ ਡਿਪਾਰਟਮੈਂਟ ਹੈ। ਅਨਮੋਲ ਗਗਨ ਮਾਨ ਹਾਲ ਹੀ ਦੇ ਵਿੱਚ ਨਵ ਵਿਆਹੇ ਨੇ, ਵਿਆਹ ਉਹਨਾਂ ਦਾ ਹੋਇਆ ਹੈ, ਨਵੀਂ ਜ਼ਿੰਦਗੀ ਕਿਸਮ ਦੀ ਸ਼ੁਰੂ ਕੀਤੀ ਹੈ। ਚੇਤਨ ਸਿੰਘ ਜੋੜਾ ਮਾਜਰਾ ਸ਼ੁਰੂਆਤ ਦੇ ਵਿੱਚ ਸੁਰਖੀਆਂ ਚ ਆਏ, ਸਿਹਤ ਡਿਪਾਰਟਮੈਂਟ ਉਹਨਾਂ ਨੂੰ ਮਿਲਿਆ, ਪਰ ਬਾਅਦ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਡਿਪਾਰਟਮੈਂਟ ਉਹਨਾਂ ਦਾ ਬਦਲ ਦਿੱਤਾ ਗਿਆ। ਤਾਂ ਫਿਰ ਇਹ ਚਾਰਾਂ ਦੇ ਆਊਟ ਹੋਣ ਦੀ ਕੋਈ ਵਜ੍ਹਾ?
ਦੇਖੋ, ਕਿਉਂਕਿ ਮੁੱਖ ਮੰਤਰੀ ਨੇ ਤੈਅ ਕਰਨਾ ਹੁੰਦਾ ਹੈ ਕਿ ਉਹਨਾਂ ਦੀ ਵਜ਼ਾਰਤ ਦੇ ਵਿੱਚ ਕੌਣ ਰਹੇਗਾ ਔਰ ਕੌਣ ਬਾਹਰ ਹੋਏਗਾ। ਅਗਰ ਇਸ ਮੁੱਖ ਮੰਤਰੀ Bhagwant Mann ਦੀ ਕਾਰਜਸ਼ੈਲੀ ਦੇਖੀ ਜਾਵੇ, ਇੱਕ ਤਾਂ ਪਰਫਾਰਮੈਂਸ ਦੇਖਦੇ ਨੇ ਔਰ ਇਹਨਾਂ ਨੇ ਕਲੀਅਰ ਆਪਣੇ ਮਹਿਕਮੇ ਦੇ ਵਿੱਚ ਕਿਹਾ ਹੋਇਆ ਹੈ ਕਿ ਜਿੰਦੀ ਪਰਫਾਰਮੈਂਸ ਚੰਗੀ ਹੋਏਗੀ, ਉਸ ਦੀ ਪ੍ਰਮੋਸ਼ਨ ਕੀਤੀ ਜਾਏਗੀ ਔਰ ਜੋ ਚੰਗਾ ਪਰਫਾਰਮ ਨਹੀਂ ਕਰੇਗਾ, ਉਸ ਦੀ ਛੁੱਟੀ ਕੀਤੀ ਜਾਏਗੀ। ਔਰ ਕਿਉਂਕਿ ਜਦੋਂ ਨੰਬਰਾਂ ਦਾ ਅੰਕੜਾ ਵਿਧਾਇਕੀ ਦੇ ਤੌਰ ਤੇ 92 ਜਿੱਤ ਕੇ ਆਏ ਹੋਣ, ਤਾਂ ਬਹੁਤ ਸਾਰੇ ਵਿਧਾਇਕ ਅਜਿਹੇ ਨੇ ਜਿਹੜੇ ਇੰਤਜ਼ਾਰ ਕਰ ਰਹੇ ਹੁੰਦੇ ਨੇ। ਕਿ ਬਲਕਾਰ ਹੋਰਾਂ ਦੀ ਗੱਲ ਕੀਤੀ ਜਾਵੇ, ਸਾਰੀ ਜ਼ਿੰਦਗੀ ਉਹਨਾਂ ਨੇ ਪੁਲਿਸ ਮਹਿਕਮੇ ਦੇ ਵਿੱਚ ਕੱਟੀ ਹੈ ਔਰ ਪ੍ਰਸ਼ਾਸਨ ਨੂੰ ਉਹ ਸਮਝਦੇ ਨੇ, ਲੇਕਿਨ ਪਿਛਲੇ ਦਿਨਾਂ 'ਚ ਉਹਨਾਂ ਦੀ ਕੰਟਰੋਵਰਸੀ ਜ਼ਰੂਰ ਸੁਰਖੀਆਂ ਦੇ ਵਿੱਚ ਆਈ ਸੀਗੀ। ਬਿਕਰਮ ਮਜੀਠੀਆ ਨਿਸ਼ਾਨੇ ਤੇ ਉਹਨਾਂ ਨੂੰ ਲੈ ਰਹੇ ਸੀਗੇ, ਇੱਕ ਵਜ੍ਹਾ ਇਹ ਵੀ ਹੋ ਸਕਦੀ ਹੈ। ਅਨਮੋਲ ਗਗਨ ਮਾਨ ਗੱਲ ਕੀਤੀ ਜਾਵੇ, ਅਨਮੋਲ ਗਗਨ ਮਾਨ ਕਿਉਂਕਿ ਮਹਿਲਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਇੱਕ ਵੱਡਾ ਚਿਹਰਾ ਨੇ ਗਾਇਕੀ ਦੇ ਖੇਤਰ ਦੇ ਵਿੱਚ, ਔਰ ਕਿਉਂਕਿ ਇਹਨਾਂ ਕੋਲ ਬੜੇ ਅਹਿਮ ਮਹਿਕਮੇ ਸੀਗੇ, ਇਨਵੈਸਟਮੈਂਟ ਪੰਜਾਬ ਔਰ ਦੂਸਰਾ ਕਲਚਰ ਡਿਪਾਰਟਮੈਂਟ ਇਹਨਾਂ ਦੇ ਕੋਲ ਸੀਗਾ। ਔਰ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਨਾਲ ਭਗਵੰਤ ਜਿਹੜੇ ਨੇ ਮੁੰਬਈ ਕਈ ਸਾਰੇ ਇਨਵੈਸਟਰ ਨੂੰ ਮਿਲ ਕੇ ਆਏ ਸੀਗੇ, ਲੇਕਿਨ ਕਿਤੇ ਨਾ ਕਿਤੇ ਪਰਫਾਰਮੈਂਸ ਵੀ ਮਾਇਨੇ ਰਹੀ ਹੈ ਔਰ ਜਿਹੜਾ ਲੋਕਲ ਜਿਹੜੀ ਫੀਡਬੈਕ ਹੁੰਦੀ ਹੈ, ਕਿਉਂਕਿ ਪਿਛਲੇ ਦਿਨਾਂ ਤੁਹਾਨੂੰ ਯਾਦ ਹੋਏਗਾ ਅਨਮੋਲ ਗਗਨ ਮਾਨ ਦੀ ਇਹ ਜਿਹੜੀ ਬਿਆਨ ਆਇਆ ਸੀਗਾ, ਉਹਨਾਂ ਨੇ ਕਿਹਾ ਸੀ ਕਿ ਮੇਰੇ ਨਾਮ ਦੇ ਉੱਤੇ ਕੁਝ ਅਧਿਕਾਰੀ ਜਿਹੜੇ ਨੇ ਉਹ ਲੋਕਾਂ ਤੋਂ ਪੈਸੇ ਲੈਂਦੇ ਨੇ, ਜਾਂ ਉਹਨਾਂ ਨੇ ਇਸ ਤਰੀਕੇ ਦਾ ਕੁਝ ਬਿਆਨ ਜਿਹੜਾ ਵਾ ਉਹ ਦਿੱਤਾ ਸੀਗਾ। ਤਾਂ ਉਹ ਚੀਜ਼ ਵੀ ਧਿਆਨ 'ਚ ਰੱਖੀ ਜਾਂਦੀ ਹੈ ਕਿ ਕਿਸ ਤਰੀਕੇ ਦੀ ਰਿਪੋਰਟ ਜਿਹੜੀ ਉਹ ਸਾਹਮਣੇ ਆ ਰਹੀ ਹੈ। ਬ੍ਰਹਮ ਸ਼ੰਕਰ ਜਿੰਪਾ ਹੋਰਾਂ ਦੀ ਗੱਲ ਕੀਤੀ ਜਾਵੇ, ਬ੍ਰਹਮ ਸ਼ੰਕਰ ਜਿੰਪਾ ਕੋਲ ਰਜਿਸਟਰੀਆਂ ਦਾ ਮਹਿਕਮਾ ਸੀਗਾ, ਕਿਉਂਕਿ ਬੜਾ ਅਹਿਮ ਮਹਿਕਮੇ ਬ੍ਰਹਮ ਸ਼ੰਕਰ ਜਿੰਪਾ ਹੋਰਾਂ ਕੋਲ ਦੋ ਸੀਗੇ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕੁਝ ਤਹਿਸੀਲਦਾਰ ਨਾਰਾਜ਼ ਨਜ਼ਰ ਆਏ ਸੀ, ਕਈ ਥਾਵਾਂ ਕਈ ਵਾਰ ਪ੍ਰੋਟੈਸਟ ਸਾਹਮਣੇ ਆਏ ਸੀਗੇ। ਹਾਲਾਂਕਿ ਉਹਨਾਂ ਦੇ ਮਹਿਕਮੇ ਦੇ ਵਿੱਚ ਕੰਮ ਖੂਬੀ ਹੋ ਰਿਹਾ ਸੀਗਾ, ਕਿਉਂਕਿ ਜਿਹੜੀਆਂ ਰਜਿਸਟਰੀਆਂ ਆਨਲਾਈਨ ਕਰਨੀਆਂ ਜਾਂ ਐਨਓਸੀ ਵਾਲੀ ਦੀ ਸ਼ਰਤ ਹਟਾਉਣ ਵਾਲੀ ਜਿਹੜੀ ਮੰਗ ਸੀਗੀ, ਕਈ ਸਾਰੇ ਕੰਮ ਸੀਗੇ, ਲੇਕਿਨ ਕੀ ਵਜ੍ਹਾ ਰਹੀ ਹੈ ਬ੍ਰਹਮ ਸ਼ੰਕਰ ਜਿੰਪਾ ਹੋਰਾਂ ਦੀ ਛੁੱਟੀ ਹੁੰਦੀ ਹੈ ਕਲੀਅਰ ਨਹੀਂ ਹੋ ਪਾਈ। ਲੇਕਿਨ ਉਹਨਾਂ ਦੀ ਵੀ ਛੁੱਟੀ ਜਿਹੜੀ ਹੈ ਉਹ ਤੈਅ ਹੈ, ਅਸਤੀਫੇ ਉਹਨਾਂ ਦੇ ਲੈ ਲਿੱਤੇ ਗਏ ਨੇ, ਸੀਐਮ ਦਫ਼ਤਰ ਨੇ ਜਾਣਕਾਰੀ ਜਿਹੜੀ ਦਿੱਤੀ ਹੈ। ਚੇਤਨ ਸਿੰਘ ਜੋੜਾ ਮਾਜਰਾ ਦੀ ਗੱਲ ਕੀਤੀ ਜਾਵੇ, ਚੇਤਨ ਸਿੰਘ ਜੋੜਾ ਮਾਜਰਾ ਉਹ ਸ਼ਖਸ ਨੇ ਜਿਹੜੇ ਇੱਕ ਟਾਈਮ ਡੰਕੀ ਲਗਾ ਕੇ ਅਮਰੀਕਾ ਜਾਣਾ ਚਾਹੁੰਦੇ ਸੀਗੇ। ਮੋਹਾਲੀ ਦੇ ਵਿੱਚ ਇੱਕ ਸਮਾਂ ਉਹਨਾਂ ਨੇ ਓਲਾ ਉਬਰ ਵੀ ਚਲਾਈ ਹੈ, ਟੈਕਸੀ ਵੀ ਚਲਾਈ ਹੈ, ਔਰ ਜਦੋਂ ਆਮ ਆਦਮੀ ਪਾਰਟੀ ਚ ਆਏ ਤਾਂ ਵਿਧਾਇਕ ਦੇ ਤੌਰ ਤੇ ਚੁਣੇ ਗਏ, ਔਰ ਉਸ ਤੋਂ ਬਾਅਦ ਜਦੋਂ Cabinet Reshuffle ਹੋਇਆ ਤਾਂ ਉਹਨਾਂ ਨੂੰ ਸਿਹਤ ਮੰਤਰੀ ਦੇ ਤੌਰ ਤੇ ਲਿਆਂਦਾ ਗਿਆ, ਔਰ ਉਸ ਤੋਂ ਬਾਅਦ ਤਿੰਨ ਵੱਡੇ ਮਹਿਕਮੇ ਉਹਨਾਂ ਨੂੰ ਦਿੱਤੇ ਗਏ, ਜਿਸ ਦੇ ਵਿੱਚ ਇਨਫੋਰਮੇਸ਼ਨ ਬ੍ਰੋਡਕਾਸਟ ਸੀ, ਉਸ ਦੇ ਵਿੱਚ ਮਾਈਨਿੰਗ ਸੀ, ਉਸ ਦੇ ਵਿੱਚ ਇੱਕ ਹੋਰ ਮਹਿਕਮਾ ਜਿਹੜਾ ਉਹਨਾਂ ਨੂੰ ਬੜਾ ਅਹਿਮ ਦਿੱਤਾ ਗਿਆ ਸੀਗਾ। ਤਾਂ ਕੀ ਉਹਨਾਂ ਦੀ ਪਰਫਾਰਮੈਂਸ ਖਰਾਬ ਰਹੀ ਹੈ, ਕੀ ਮੁੱਖ ਮੰਤਰੀ ਦੇ ਪੈਮਾਨੇ ਦੇ ਉੱਤੇ ਉਹ ਖਰਾ ਨਹੀਂ ਉਤਰ ਸਕੇ, ਕੀ ਵਜ੍ਹਾ ਹੈ? ਕਿਉਂਕਿ ਮਾਈਨਿੰਗ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਇਸ ਗੱਲ ਦਾ ਜ਼ਿਕਰ ਕਰਦੀ ਰਹੀ ਹੈ ਕਿ ਇਸ ਤੋਂ ਅੱਛਾ ਖਾਸਾ ਜਿਹੜਾ ਪੈਸਾ ਉਹ ਸਰਕਾਰ ਦੇ ਖਜ਼ਾਨੇ ਦੇ ਵਿੱਚ ਆਏਗਾ, ਲੇਕਿਨ ਉਸ ਤਰੀਕੇ ਦਾ ਪੈਸਾ ਨਹੀਂ ਆਇਆ। ਤਾਂ ਕੀ ਉਹ ਇੱਕ ਵੱਡੀ ਵਜ੍ਹਾ ਰਹੀ ਹੈ ਜਾਂ ਫਿਰ ਕੁਝ ਹੋਰ ਵਜ੍ਹਾ ਹੈ, ਮੁੱਖ ਮੰਤਰੀ ਨੇ ਤੈਅ ਕਰਨਾ। ਲੇਕਿਨ ਜਿਹੜੇ ਨਵੇਂ ਚਿਹਰੇ ਕੈਬਨਿਟ ਦੇ ਵਿੱਚ ਲਿਆਂਦੇ ਗਏ ਨੇ, ਹਰਦੀਪ ਸਿੰਘ ਮੁੰਡੀਆਂ, ਜ਼ਿਆਦਾ ਇਹਨਾਂ ਨੂੰ ਇਹਨਾਂ ਦੇ ਹਲਕੇ ਤੋਂ ਲੋਕ ਜ਼ਿਆਦਾ ਬਾਹਰ ਨਹੀਂ ਜਾਣਦੇ, ਕਿਉਂਕਿ ਪਹਿਲੀ ਵਾਰ ਜਿੱਤ ਕੇ ਆਏ ਨੇ ਔਰ ਜ਼ਿਆਦਾ ਤਜਰਬਾ ਨਹੀਂ ਹੈ। ਅਮੂਮਨ ਇਹਨਾਂ ਨੂੰ ਮੈਂ ਸਚਿਵਾਲੇ ਦੇ ਵਿੱਚ ਦੇਖਦਾ ਸੀਗਾ, ਕਦੀ ਕਿਸੇ ਮੰਤਰੀ ਕੋ ਆਪਣੇ ਇਲਾਕੇ ਦੀ ਫਾਈਲ ਲੈ ਕੇ ਜਾਂਦੇ ਸੀ ਕਿ ਇਹ ਇਲਾਕੇ 'ਚ ਕੰਮ ਹੋਣੇ ਚਾਹੀਦੇ ਆ, ਇਹ ਕੰਮ ਪੈਂਡਿੰਗ ਪਏ ਹੈ। ਤਾਂ ਇਸੇ ਤਰੀਕੇ ਨਾਲ ਵਰਿੰਦਰ ਗੋਇਲ ਹੋਰਾਂ ਦੀ ਗੱਲ ਕੀਤੀ ਜਾਵੇ, ਲਹਿਰਾ ਗਾਗਾ ਤੋਂ ਆਉਂਦੇ ਨੇ, ਉਹਨਾਂ ਨੇ ਢੀਂਡਸਾ ਪਰਿਵਾਰ ਨੂੰ ਹਰਾਇਆ, ਭੱਠਲ ਹੋਰਾਂ ਨੂੰ ਹਰਾਇਆ। ਤਾਂ ਇੱਕ ਇਹ ਕਿਹਾ ਜਾ ਰਿਹਾ ਸੀਗਾ ਕਿ ਬੜੀ ਤਗੜੀ ਸੀਟ ਦੇ ਵਿੱਚ ਹਰਾਇਆ। ਔਰ ਜਿਹੜੇ ਲੁਧਿਆਣੇ ਤੋਂ ਦੋ ਵਿਧਾਇਕਾਂ ਨੂੰ ਮੰਤਰੀ ਬਣਾਉਣਾ, ਇਸ ਦੀ ਵੱਡੀ ਵਜ੍ਹਾ ਇਹ ਵੀ ਹੈ ਕਿ ਜਿਹੜਾ ਰਵਨੀਤ ਸਿੰਘ ਬਿੱਟੂ ਪਿਛਲੇ ਦਿਨਾਂ 'ਚ ਕੇਂਦਰੀ ਰਾਜ ਮੰਤਰੀ ਬਣੇ ਨੇ ਔਰ ਲੁਧਿਆਣਾ ਕਮਜ਼ੋਰ ਨਾ ਹੋਵੇ 2000 ਦੇ ਮੁਕਾਬਲੇ, ਉੱਥੇ ਦੋ ਅਜਿਹੇ ਚਿਹਰੇ ਹੋਣ ਜਿਨ੍ਹਾਂ ਦੇ ਨਾਮ ਦੇ ਉੱਤੇ ਵੋਟ ਪੈ ਸਕੇ, ਇਸ ਕਰਕੇ ਵੀ ਇਹਨਾਂ ਦੋਹਾਂ ਨੂੰ ਕੈਬਨਿਟ ਦੇ ਵਿੱਚ ਲਿਆਂਦਾ ਗਿਆ। ਔਰ ਇਸ ਦੇ ਨਾਲ ਨਾਲ ਜਲੰਧਰ ਦੀ ਗੱਲ ਕੀਤੀ ਜਾਵੇ, ਕਿਉਂਕਿ ਮਹਿੰਦਰ ਭਗਤ ਦੁਆਬੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਆਉਣ ਤੋਂ ਬਾਅਦ ਗਣਿਤ ਜਿਹੜੇ ਨੇ ਉਹ ਰਾਜਨੀਤੀ ਦੇ ਬਦਲੇ ਨੇ। ਚਰਨਜੀਤ ਸਿੰਘ ਚੰਨੀ ਦਲਿਤ ਭਾਈਚਾਰੇ ਦੇ ਆਗੂ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੇ ਨੇ, ਤਾਂ ਇਸੇ ਵਜ੍ਹਾ ਕਰਕੇ ਵੀ ਮਹਿੰਦਰ ਭਗਤ ਜਿਹੜੀ ਇੱਕ ਵੱਡੀ ਲੀਡ ਨਾਲ ਜਿੱਤ ਕੇ ਆਏ ਨੇ, ਤਾਂ ਉਹਨਾਂ ਨੂੰ ਦੁਆਬੇ ਦੇ ਵਿੱਚ ਜਿਹੜਾ ਵਾ ਉਹ ਚੁਣਿਆ ਗਿਆ। ਔਰ ਬਲਕਾਰ ਹੋਰਾਂ ਦੀ ਪਰਫਾਰਮੈਂਸ ਵੀ ਕਿਤੇ ਨਾ ਕਿਤੇ ਉਹ ਪੈਮਾਨੇ ਤੇ ਮੁੱਖ ਮੰਤਰੀ ਦੇ ਨਹੀਂ ਉਤਰੀ, ਇਸ ਕਰਕੇ ਵੀ ਬਲਕਾਰ ਹੋਰਾਂ ਦੀ ਛੁੱਟੀ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆਈ ਹੈ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਵੀ ਹੈ, ਕਿਉਂਕਿ ਲੋਕਾਂ ਦੇ ਨਾਲ ਸਿੱਧੇ ਤੌਰ ਤੇ ਇਹ ਸਾਰੇ ਕੰਮਕਾਰ ਜੁੜੇ ਹੁੰਦੇ ਨੇ। ਜੇਕਰ ਡਿਪਾਰਟਮੈਂਟਸ ਚੇਂਜ ਹੋ ਰਹੇ ਨੇ, ਜੇਕਰ ਮੰਤਰੀਆਂ ਦੇ ਜਿਹੜੇ ਅਸੀਂ ਕਹਿ ਸਕਦੇ ਹਾਂ ਚਿਹਰੇ ਬਦਲ ਰਹੇ ਨੇ, ਤਾਂ ਇਸ ਦੀ ਵਜ੍ਹਾ ਇਹੀ ਹੈ ਕਿ ਸਰਕਾਰ ਕਿਤੇ ਨਾ ਕਿਤੇ ਚਾਹੁੰਦੀ ਹੈ ਕਿ ਬਿਲਕੁਲ ਬੈਸਟ ਪਰਫਾਰਮੈਂਸ ਹੋਣੀ ਚਾਹੀਦੀ ਹੈ, ਉਸ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਜਿਹੜੀ ਹੈ ਉਹ ਨਹੀਂ ਚੱਲੇਗੀ, ਜਿਸ ਦਾ ਜ਼ਿਕਰ ਪੰਕਜ ਵੀ ਕਰ ਰਹੇ ਸਨ। ਇਸ ਕਰਕੇ ਚਾਰ ਮੰਤਰੀ ਆਊਟ ਹੋਏ ਨੇ ਔਰ ਚਾਰ ਅੱਜ ਇਨ ਹੋ ਰਹੇ ਨੇ।
ਸਾਹਿਬ ਨੇ ਮੈਨੂੰ ਇਨਫਾਰਮ ਕੀਤਾ ਹੈਗਾ ਕਿ ਅਸੀਂ ਤੁਹਾਨੂੰ ਕੈਬਨਿਟ 'ਚ ਲੈ ਰਹੇ ਹੈਗੇ ਆ ਭਗਤ ਜੀ, ਤੇ ਮੈਂ ਉਹਦਾ ਧੰਨਵਾਦ ਕੀਤਾ ਹੈਗਾ ਔਰ ਮੈਂ ਉਹਨਾਂ ਨੂੰ ਕਿਹਾ ਹੈਗਾ ਕਿ ਦੇਖੋ, ਮੈਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਉਹਨਾਂ ਨਾਲ ਸੰਦੀਪ ਪਾਠਕ ਜੀ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣੇ ਪਰਿਵਾਰ ਸਮੇਤ ਮੇਰੇ ਇਲੈਕਸ਼ਨ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਬਹੁਤ ਭਾਰੀ ਬਹੁਮਤ ਨਾਲ ਮੈਨੂੰ ਔਰ ਪਾਰਟੀ ਨੂੰ ਜਿਤਾਇਆ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਮੈਂ ਮਤਲਬ ਕਿ ਜਿਹੜੇ ਮੇਰੇ ਪਿਤਾ ਜੀ ਨਾਲ ਕੋਲੋਂ ਮੈਨੂੰ ਸਿੱਖਿਆ ਮਿਲੀ ਹੈਗੀ ਹੈ, ਐਕਸਪੀਰੀਅੰਸ ਮਿਲਿਆ ਹੈਗਾ, ਤਜਰਬਾ ਮਿਲਿਆ ਹੈਗਾ, ਮੈਂ ਉਹਦਾ ਫਾਇਦਾ ਉਠਾਉਂਦਾ ਹੋਇਆ ਪੰਜਾਬ ਦੀ ਜਨਤਾ ਦੀ ਸੇਵਾ ਕਰਾਂਗਾ ਔਰ ਬਿਲਕੁਲ ਇਮਾਨਦਾਰੀ ਦੇ ਨਾਲ, ਜਿਵੇਂ ਮੇਰੇ ਪਿਤਾ ਜੀ ਨੇ 5 ਸਾਲ ਐਜ਼ ਮਿਨਿਸਟਰ ਕੀਤਾ ਔਰ ਕੋਈ ਵੀ ਉਹਨਾਂ ਦੇ ਉੱਪਰ ਕੋਈ ਐਸੀ ਗੱਲ ਨਹੀਂ ਸੁਣਨੀ ਚਾਹੀਦੀ, ਇਦਾਂ ਹੀ ਮੈਂ ਵੀ ਮਤਲਬ ਕਿ ਪ੍ਰੂਵ ਕਰਾਂਗਾ, ਉਸ ਤੋਂ ਵੀ ਵਧੀਆ ਕੋਸ਼ਿਸ਼ ਕਰਾਂਗਾ ਕਰਨ ਦੀ ਲੋਕਾਂ ਦੀ ਸੇਵਾ। ਔਰ ਮੈਂ ਹਮੇਸ਼ਾ ਜੋ ਪਾਰਟੀ ਦੇ ਲਈ ਬਿਹਤਰੀ ਲਈ, ਜਨਤਾ ਦੀ ਬਿਹਤਰੀ ਲਈ ਕੰਮ ਕਰਾਂਗਾ, ਕਿਉਂਕਿ ਜੋ ਅੱਜ ਲੋਕਾਂ ਦੇ ਵਿੱਚ ਮਨਾਂ 'ਚ ਬਹੁਤ ਸਾਰਾ ਹੈਗਾ ਕਿ ਆਮ ਆਦਮੀ ਪਾਰਟੀ ਕੋਲ ਬਹੁਤ ਜ਼ਿਆਦਾ ਐਕਸਪੈਕਟੇਸ਼ਨ ਹੈਗੀਆਂ ਨੇ ਤੇ ਉਹ ਪੂਰੀਆਂ ਤੇ ਮੈਂ ਉਹਨਾਂ ਤੇ ਪੂਰਾ ਉਤਰਾਂਗਾ।
ਮੁੰਡੀਆ News18 ਤੇ ਜੁੜੇ ਆ। ਮੁੰਡੀਆ ਸਾਹਿਬ, ਮੰਤਰੀ ਬਣਨ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਕੱਲ ਫਿਰ ਓਥ ਲੈ ਰਹੇ ਹੋ ਸ਼ਾਮ 5 ਵਜੇ?
Thank you sir. ਜਿਵੇਂ ਸੀਐਮ ਸਾਹਿਬ ਕਹਿਣਗੇ, ਸਾਡੇ ਪਾਰਟੀ ਸੁਪਰੀਮੋ ਕਹਿਣਗੇ, ਜੋ ਹੁਕਮ ਦੇਣਗੇ ਉਸੇ ਤਰ੍ਹਾਂ ਹੀ ਹਾਜ਼ਰ ਹਾਂ ਜੀ। ਸੇਵਾਦਾਰ ਹਾਂ, ਸੇਵਾ ਹੀ ਕਰਨੀ ਹੈ।
ਮੁੱਖ ਮੰਤਰੀ ਦਾ ਫੋਨ ਆ ਗਿਆ ਤੁਹਾਨੂੰ?
ਹਾਂਜੀ, ਕਾਲ ਆ ਗਈ ਜੀ ਮੁੱਖ ਮੰਤਰੀ ਸਾਹਿਬ।
ਕੱਲ 5 ਵਜੇ ਓਥ ਲੈ ਰਹੇ ਹੋ?
ਹਾਂਜੀ।
ਔਰ ਮਹਿਕਮਾ ਕਿਹੜਾ ਦਿੱਤਾ ਜਾਏਗਾ, ਇਸ ਬਾਰੇ ਕੋਈ ਗੱਲਬਾਤ ਹੋਈ ਹੈ?
ਨਹੀਂ ਸਰ, ਅਜੇ ਕੋਈ ਗੱਲਬਾਤ ਨਹੀਂ ਹੋਈ। ਜੋ ਬਾਬਾ ਜੀ ਦਇਆ ਕਰਨਗੇ, ਜੋ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਜੀ ਜੋ ਵੀ ਹੁਕਮ ਲਾਉਣਗੇ, ਸੇਵਾਦਾਰ ਬਣ ਕੇ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ ਜੀ।
ਉਮੀਦ ਸੀਗੀ ਕਿ ਕੈਬਨਿਟ ਦੇ ਵਿੱਚ ਆਓਗੇ, ਕਿਉਂਕਿ ਪਹਿਲੀ ਵਾਰ ਤੁਸੀਂ ਵਿਧਾਇਕ ਬਣੇ ਔਰ ਹੁਣ ਕੈਬਨਿਟ ਦੇ ਵਿੱਚ ਆ ਰਹੇ ਹੋ।
ਮੈਂ ਪਹਿਲਾਂ ਵੀ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ ਸੀ ਵੀ, ਹੁਣ ਵੀ ਸੇਵਾਦਾਰ ਬਣ ਕੇ ਸੇਵਾ ਕਰਨੀ ਹੈ ਜੀ।
ਜੀ।
Thank you sir.
ਕੁਝ ਕਹਿਣਾ ਚਾਹੋਗੇ ਮੁੱਖ ਮੰਤਰੀ Bhagwant Mann ਨੂੰ ਜਾਂ ਪੰਜਾਬ ਦੇ ਲੋਕਾਂ ਨੂੰ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪਾਰਟੀ ਸੁਪਰੀਮੋ ਡਾਕਟਰ ਸੰਦੀਪ ਪਾਠਕ ਜੀ ਦਾ, ਰਾਘਵ ਚੱਢਾ ਜੀ ਦਾ ਦਿਲੋਂ ਧੰਨਵਾਦ ਹੈ ਜੀ, ਤੇ ਸੇਵਾਦਾਰ ਬਣ ਕੇ ਇਮਾਨਦਾਰੀ ਨਾਲ ਸੇਵਾ ਕਰਾਂਗਾ ਜੀ।
ਤੇ ਮਹਿਕਮਾ ਅਜੇ ਨਹੀਂ ਦੱਸਿਆ ਨਾ ਕਿਹੜਾ ਦੇਵਾਂਗੇ?
ਜੋ ਵੀ ਹੁਕਮ ਕਰਨਗੇ ਸਿਰ ਮੱਥੇ ਜੀ, ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ, ਪੂਰੀ ਜ਼ਿੰਮੇਵਾਰੀ ਨਾਲ ਨਿਭਾਵਾਂਗੇ।
ਚਲੋ, ਬਹੁਤ ਬਹੁਤ ਧੰਨਵਾਦ News18 ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ, thank you ਜੀ। ਇਹ ਸਿਰ ਮੱਥੇ ਜੀ, ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ ਪੂਰੀ।
ਲਹਿਰਾ ਗਾਗਾ ਤੋਂ ਵਿਧਾਇਕ ਮਿਸਟਰ ਗੋਇਲ ਜੁੜ ਚੁੱਕੇ ਨੇ। ਗੋਇਲ ਸਾਹਿਬ, ਫੋਨ ਆ ਗਿਆ ਤੁਹਾਨੂੰ ਮੁੱਖ ਮੰਤਰੀ ਦਾ, ਕਹਿੰਦੇ ਕੱਲ ਨੂੰ ਓਥ ਲੈ ਰਹੇ ਹੋ ਮੰਤਰੀ ਦੇ ਤੌਰ ਤੇ, ਫਸਟ ਰਿਐਕਸ਼ਨ ਤੁਹਾਡਾ ਜਾਨਣਾ ਚਾਹਾਂਗੇ।
ਦੇਖੋ ਸਰ, ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈ, ਸੀਐਮ ਸਾਹਿਬ ਦਾ ਜੋ ਵੀ ਹੁਕਮ ਹੋਏਗਾ ਤੇ ਅਸੀਂ ਉਸ ਮੁਤਾਬਕ ਹਾਜ਼ਰ ਹੈਗੇ ਹਾਂ। ਤੇ
ਮੁੱਖ ਮੰਤਰੀ ਨੇ ਫੋਨ ਕਰਕੇ ਕੀ ਕਿਹਾ? ਸਭ ਤੋਂ ਪਹਿਲਾਂ ਉਹਨਾਂ ਦਾ ਫੋਨ ਆਇਆ ਜਾਂ ਓਐਸਡੀ ਸਾਹਿਬ ਦਾ ਆਇਆ?
ਨਹੀਂ, ਫੋਨ ਹਲੇ ਤਾਂ ਮੈਨੂੰ ਇਸੇ ਤਰੀਕੇ ਨਾਲ ਆ ਰਹੇ ਨੇ, ਹਲੇ ਮਤਲਬ ਆਫੀਸ਼ੀਅਲੀ ਹਲੇ ਜਿਵੇਂ ਕਹਿਣਾ ਚਾਹੀਦਾ ਪਹੁੰਚਣ ਦਾ ਸੱਦਾ ਉਹ
ਮਹਿਕਮਾ ਦੱਸਤਾ ਕਿਹੜਾ ਮਹਿਕਮਾ ਦਿੱਤਾ ਜਾਣਾ?
ਨਹੀਂ, ਮੈਨੂੰ ਹਲੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਦੂਸਰਾ, ਕੱਲ ਕਹਿੰਦੇ ਕਿ Governor's House ਦਾ ਸਮਾਂ ਵੀ ਤੈਅ ਹੋ ਗਿਆ, ਕੱਲ ਬੁਲਾ ਲਿਆ ਤੁਹਾਨੂੰ ਚੰਡੀਗੜ੍ਹ?
ਨਹੀਂ, ਉਹ ਤਾਂ ਬੁਲਾਉਣਗੇ, ਜੇ ਸੀਐਮ ਸਾਹਿਬ ਨੇ ਰੱਖਣਾ ਤਾਂ ਬੁਲਾ ਲੈਣਗੇ ਤੇ ਨਾਲ ਦੀ ਨਾਲ ਅਸੀਂ ਪਹੁੰਚ ਜਾਣਾ ਫਿਰ।
ਹਾਂ, ਕਹਿੰਦੇ ਨਵਾਂ ਕੋਟ ਪੈਂਟ ਵੀ ਸਵਾ ਲਿਆ ਤੁਸੀਂ।
ਉਹ ਤਾਂ ਪੁਰਾਣੇ ਜੀ ਆ ਜਾਵਾਂਗੇ, ਅਸੀਂ ਤਾਂ ਪੁਰਾਣੇ ਸਾਦੇ ਸਿੰਪਲ ਬੰਦੇ ਆ, ਤੁਹਾਨੂੰ ਪਤਾ ਹੀ ਆ।